ਪੰਜਾਬ ਵਿੱਚ ਲਗਾਤਾਰ ਨਸ਼ਿਆਂ ਨੂੰ ਨਖ ਬੋਣ ਕਰਕੇ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਟੀਮਾਂ ਤਿਆਰ ਕੀਤੀ ਗਈ ਜਿਹਦੇ ਕਰਕੇ ਕਾਸੋ ਆਪਰੇਸ਼ਨ ਚਲਾਇਆ ਗਿਆ ਜਿਸ ਦੇ ਤਹਿਤ ਜਿਹੜੇ ਵੀ ਮੁਹੱਲੇ ਜਾਂ ਕਲੋਨੀਆਂ ਜਿਹੜੀਆਂ ਛੱਕੀ ਦਾ ਨਾਮ ਜਿੱਥੇ ਨਸ਼ੇ ਵੇਚਣ ਦਾ ਖਰਸ਼ਾ ਜਾਰ ਹੁੰਦਾ ਵਾ ਉਥੇ ਅੱਜ ਆਪਰੇਸ਼ਨ ਚਲਾਇਆ ਜਾ ਰਿਹਾ ਵਾ ਪੰਜਾਬ ਪੁਲਿਸ ਵੱਲੋਂ ਤਸਵੀਰਾਂ ਸਾਂਝੀ ਕਰਦੀ ਏ ਇਹ ਜਿਹੜਾ ਮੁਹੱਲਾ ਨੂਰਦੀ ਅਡੇ ਦਾ ਮੰਡਾ ਵਾ ਜਿੱਥੇ ਕਾਸੋ ਆਪਰੇਸ਼ਨ ਤਹਿਤ ਸਪੈਸ਼ਲ ਟੀਮਾਂ ਵੀ ਨਾਲ ਆਈਆਂ ਵਾਂ ਘਰ ਘਰ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਨਸ਼ਿਆਂ ਜਿਹੜੇ ਨਸ਼ੇ ਦੇ ਸਦਾਗਰ ਆ ਉਹਨਾਂ ਨੂੰ ਫੜਿਆ ਜਾ ਸਕੇ ਅਤੇ ਨਸ਼ੇ ਦੀ ਖੇਪ ਬਰਾਮਦ ਕਰਨ ਤੋਂ ਬਾਅਦ ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਜਿਲ੍ਹੇ ਅੰਦਰ ਭੇਜਿਆ ਵਾ ਕਿਉਂਕਿ ਲਗਾਤਾਰ ਸ਼ਿਕਾਇਤ ਹੈ ਮੰਦੀਨ ਵੀ ਨਸ਼ਾ ਸ਼ਰੀਆਮ ਵਿਗਦਾ ਵਾ ਤੇ ਸ਼ਰੀਆਮ ਵੇਚਣ ਵਾਲੇ ਜਿਹੜੇ ਜਿਹੜੇ ਨਸ਼ੇ ਸਦਾਗਰ ਆ ਉਹ ਲਗਾਤਾਰ ਹੀ ਜਿਹੜੇ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹੇ ਆ ਲੇਕਿਨ ਅੱਜ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਇਆ ਲਗਾਤਾਰ ਹੀ ਜਿੰਨੇ ਵੀ ਤਰਨਤਾਰਨ ਦੇ ਜਿਹੜੇ ਸ਼ਹਿਰ ਦੇ ਜਿਹੜੇ ਮੁਹੱਲੇ ਆ ਕਲੋਨੀਆਾਂ ਆ ਜਿੱਥੇ ਕਿ ਸੱਚਾ ਤਿਆਰ ਹੁੰਦਾ ਵਾ ਵੀ ਜਿੱਥੇ ਨਸ਼ਾ ਵੇਚਦਾ ਉਸ ਕਲੋਨੀਆ ਵਿੱਚ ਉਸ ਘਰਾਂ ਵਿੱਚ ਮੁਹੱਲੇ ਵਿੱਚ ਤਲਾਸ਼ੀ ਲਈ ਜਾ ਰਹੀ ਆ ਇਹ ਪੰਜਾਬ ਗਵਰਨਮੈਂਟ ਤੇ ਸਾਡੇ ਡੀਜੀਪੀ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਇਹ ਰੈਗੂਲਰ ਆਪਰੇਸ਼ਨ ਚੱਲ ਰਿਹਾ ਹੈ ਇਹ ਕੈਸੋ ਆਪਰੇਸ਼ਨ ਅਸੀਂ ਅੱਜ ਵੀ ਕਰ ਰਹੇ ਆ ਇਹ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਹੈ ਇਸ ਆਪਰੇਸ਼ਨ ਦਾ ਨਾਮ ਹੈ ਈਗਲ ਫੋਰ ਇਸ ਤੋਂ ਪਹਿਲਾਂ ਤਿੰਨ ਆਪਰੇਸ਼ਨ ਇਸ ਤਰ੍ਹਾਂ ਦੇ ਹੋ ਚੁੱਕੇ ਆ ਤੇ ਜਿਹੜੇ ਸਮਗਲਰਸ ਇਹ ਸਮਗਲਰਸ ਨੂੰ ਏ ਕੈਟਾਗਰੀ ਬੀ ਤੇ ਸੀ ਕੈਟਾਗਰੀ ਵਾਈਜ਼ ਰੱਖਿਆ ਗਿਆ ਤੇ ਉਹਨਾਂ ਤੇ ਅਸੀਂ ਘਰਾਂ ਦੀ ਸਰਚ ਹੋਰ ਜਿਹੜਾ ਵੀ ਕੋਈ ਉਹਨਾਂ ਦਾ ਕਮਰਸ਼ੀਅਲ ਸਟੈਬਲਿਸ਼ਮੈਂਟ ਹੈ ਉੱਥੇ ਰੇਡ ਕਰ ਰਹੇ ਆ ਤੇ ਜਿਹੜਾ ਵੀ ਅਸੀਂ ਆਪਰੇਸ਼ਨ ਕਰਦੇ ਆ ਕਈ ਕਈ ਮੁਕਦਮੇ ਦਰਜ ਕੀਤੇ ਜਾਂਦੇ ਆ ਤੇ ਅੱਜ ਵੀ ਐਸਐਸਪੀ ਸਾਹਿਬ ਨੇ ਜਿਵੇਂ ਦੱਸਿਆ ਹੈ ਵੀ ਇੱਕ ਮੁਕਦਮਾ 450 ਗ੍ਰਾਮ ਹੀਰਮ ਦਾ ਹੋਇਆ ਹੈ ਕਿ ਹਾਲ ਤਾਂ ਇਹ 2 ਵਜੇ ਤੱਕ ਆਪਰੇਸ਼ਨ ਚੱਲਣਾ ਹੈ ਕਿ ਹੋਰ ਵੀ ਰਿਕਵਰੀਜ਼ ਹੋਣਗੀਆਂ ਪੂਰੀ ਡਿਟੇਲ ਤੁਹਾਨੂੰ ਅਸੀਂ 2 ਵਜੇ ਤੋਂ ਬਾਅਦ ਦੇਵਾਂਗੇ ਜਿਹੜਾ ਪੌਣੀ 400 ਗ੍ਰਾਮ ਹਿਰੋਇਨ ਕਿੱਸੋ ਚ ਮਿਲੀ ਹੈ ਜਿਹੜਾ ਅੱਜ ਕੈਸੋ ਆਪਰੇਸ਼ਨ ਚ ਮਿਲੀ ਹੈ ਉਹਦੀ ਸਰਾਇਮੰਦ ਖਾਂ ਦੇ ਇਰੀਆ ਉਹ ਪਰਚਾ ਦਰਜ ਕਰ ਰਹੇ ਆ ਅਸੀਂ ਤੇ ਹੋਰ ਜਿਹੜੀ ਸ਼ਾਮ ਨੂੰ ਕਿਹੜੀ ਡਿਟੇਲ ਰਿਕਵਰੀ ਹੋਏਗੀ ਉਹ ਵੀ ਤੁਹਾਡੇ ਧਿਆਨ ਚ ਲਿਆ ਸਰ ਜਿਹੜੀ ਕਮਰਸ਼ੀਅਲ ਪ੍ਰੋਪਰਟੀ ਦੇ ਸਬੰਧ ਵਿੱਚ ਕਮਰਸ਼ੀਅਲ ਪ੍ਰੋਪਰਟੀ ਦੀ ਗੱਲ ਕਰ ਰਹੇ ਹੋ ਉਹਦੇ ਵਾਸਤੇ ਵੀ ਕੁਝ ਐਕਸ਼ਨ ਲੈ ਰਹੇ ਜਿਹੜੇ ਹਾਂ ਬਿਲਕੁਲ ਜਿਹੜੇ ਕੋਈ ਵੱਡੇ ਸਮਗਲਰਸ ਹੈ ਕਮਰਸ਼ੀਅਲ ਕੁਆਂਟੀਟੀ ਵਾਲੇ ਸਮਗਲਰਸ ਹੈ ਅਸੀਂ ਉਹਨਾਂ ਦੀ ਪ੍ਰੋਪਰਟੀ ਵੀ ਫ੍ਰੀਜ਼ ਕਰ ਰਹ Thank <laughs> you.